ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਮ ਸਾਡੇ ਨਾਲ ਮੌਜੂਦ ਨੇ। ਬਹੁਤ ਸਾਰੇ ਵਿਦਿਆਰਥੀ ਨੇ canada ਤੋਂ ਰਿਫਿਊਜ਼ ਨੇ, australia ਤੋਂ ਰਿਫਿਊਜ਼ ਨੇ। ਬਹੁਤ ਸਾਰੇ ਵਿਦਿਆਰਥੀ ਨੇ ਜਿਨ੍ਹਾਂ ਦੇ ਪ੍ਰੋਫਾਈਲ ਕਾਫੀ ਵੀਕ ਨੇ, Gap ਬਹੁਤ ਜ਼ਿਆਦਾ ਹੈ, ielts ਐਕਸਪਾਇਰ ਹੋ ਗਿਆ। ਇਹਨਾਂ ਸਾਰੇ ਵਿਦਿਆਰਥੀਆਂ ਦੇ ਲਈ ਕਿਸ ਤਰ੍ਹਾਂ ਦੇ ਆਪਸ਼ਨ ਬਣ ਸਕਦੇ ਨੇ ਜੇ UK ਦੀ ਗੱਲ ਕਰੀਏ? ਸਨੇਹਾ ਮੈਮ ਇਹਨਾਂ ਤਮਾਮ ਪੁਆਇੰਟਸ ਨੂੰ ਅੱਜ ਹਾਈਲਾਈਟ ਕਰਨਗੇ ਔਰ ਤੁਹਾਨੂੰ ਕੋਈ ਕਨਫਿਊਜ਼ਨ ਹੈ ਤੇ ਤੁਸੀਂ ਫੋਨ ਕਰਕੇ ਸਨੇਹਾ ਮੈਮ ਨਾਲ ਗੱਲ ਕਰੋ।
ਸੋ UK study visa ਦੀ ਗੱਲ ਕਰੀਏ ਤਾਂ ਹੁਣ september ਦੋ ਹਜ਼ਾਰ ਪੱਚੀ intake ਬਹੁਤ ਨੀਅਰ ਆ। ਸੋ ਮਾਰਕੀਟ ਦੇ ਵਿੱਚ ਕਾਫੀ ਇਦਾਂ ਦੇ ਸਟੂਡੈਂਟਸ ਆ ਜਿਹੜੇ ਹੁਣ canada, australia ਤੋਂ ਰਿਫਿਊਜ਼ ਹੋ ਚੁੱਕੇ ਆ। ਕੁਝ ਸਟੂਡੈਂਟਸ ਇਦਾਂ ਦੇ ਜਿਨ੍ਹਾਂ ਦਾ ielts ਐਕਸਪਾਇਰ ਹੋ ਗਿਆ ਕਿਉਂਕਿ ਉਹ ਪਹਿਲੇ ਹੋਰ ਕੰਟਰੀਜ਼ ਨੂੰ ਅਪਲਾਈ ਕਰਦੇ ਰਹੇ, ਔਰ ਕੁਝ ਸਟੂਡੈਂਟਸ ਇਦਾਂ ਦੇ ਜਿਨ੍ਹਾਂ ਨੂੰ ਲੱਗਦਾ ਹੈ ਕਿ UK ਦਾ ਬਜਟ ਬਹੁਤ ਜ਼ਿਆਦਾ ਹੈ। ਮੈਂ ਤੁਹਾਨੂੰ ਇਨ ਸ਼ਾਰਟ ਕਹੂੰਗੀ ਕਿ ਮੈਂ ਆਪਣੀ ਪ੍ਰੈਕਟਿਸ 'ਚ ਇਦਾਂ ਦੇ ਲੋਕਾਂ ਨੂੰ ਵੀ UK ਭੇਜਤਾ ਜਿਹੜੇ ਲੋਕ ਕਿਰਾਏ ਦੇ ਮਕਾਨ ਤੇ ਰਹਿੰਦੇ ਸੀ। ਬਹੁਤ ਵੱਡਾ ਸੱਚ ਹੈ। This is the reason ਮੈਂ ਆਲਵੇਜ਼ ਕਹਿੰਦੀ ਆ ਕਿ ਆਫਿਸ ਵਿਜ਼ਿਟ ਕਰੋ, ਮਿਲੋ, ਹਰ ਚੀਜ਼ ਦਾ ਸੋਲੂਸ਼ਨ ਹੈ। ਸੋ ਅਗਰ ਆਪਾਂ UK ਦੀ ਹੀ ਗੱਲ ਕਰੀਏ, ਅਗਰ ਤੁਹਾਡਾ ielts ਐਕਸਪਾਇਰ ਹੋ ਗਿਆ, ਤੁਸੀਂ Duolingo ਕਰ ਸਕਦੇ ਹੋ। ਅਗਰ ਤੁਹਾਡਾ Gap ਹੈਗਾ, Top Up Program ਲੈ ਸਕਦੇ ਹੋ, ਔਰ ਅਗਰ ਤੁਹਾਡਾ ਬਜਟ ਨਹੀਂ ਹੈਗਾ ਤਾਂ ਤੁਸੀਂ ਆਪਣੀ ਜਿਹੜੀ ਟਿਊਸ਼ਨ fees ਉਹ ਲੋਨ ਲੈ ਸਕਦੇ ਹੋ। ਸੋ ਕਾਫੀ ਚੀਜ਼ਾਂ ਹੈਗੀਆਂ, ਐਂਡ ਮੋਰ ਓਵਰ ਅਸੀਂ ਤੁਹਾਨੂੰ ਬੈਠੇ ਆ ਤੁਹਾਨੂੰ ਇੰਨੀ ਵੱਡੀ ਬੈਨੀਫਿਟ ਦੇਣ ਲਈ ਕਿ ਤੁਸੀਂ ਪੈਸੇ ਵੀਜ਼ੇ ਤੋਂ ਬਾਅਦ ਦੇਣੇ ਆ, ਉਦੋਂ ਸਭ ਅਰੇਂਜ ਹੋ ਜਾਂਦੇ ਆ। ਸੋ ਬਹੁਤ ਚੀਜ਼ਾਂ ਵਾ, ਆਫਿਸ ਵਿਜ਼ਿਟ ਕਰੋ, ਟੀਮ ਦੇ ਨਾਲ ਲਿੰਕ ਕਰੋ, ਪ੍ਰੋਪਰ ਕਾਉਂਸਲਿੰਗ ਲਓ ਔਰ ਇੱਕ ਟਰਾਂਸਪੇਰੈਂਟ ਰਹੋ। ਮੈਂ ਹਮੇਸ਼ਾ ਜਦੋਂ ਵੀ ਇੱਥੇ ਸਟੂਡੈਂਟਸ ਨਾਲ ਕਾਉਂਸਲਿੰਗ ਕਰਦੀ ਹਾਂ, ਮੈਂ ਉਹਨਾਂ ਨੂੰ ਇਹੀ ਕਹਿੰਦੀ ਹਾਂ ਕਿ ਤੁਹਾਡਾ ਬਜਟ ਕੀ ਆ, ਫਿਰ ਮੈਂ ਤੁਹਾਨੂੰ ਗਾਈਡ ਕਰੂੰਗੀ ਕਿ ਅਸੀਂ ਉਸ ਮੰਜ਼ਿਲ ਤੱਕ ਕਿੱਦਾਂ ਪਹੁੰਚਣਾ। ਸੋ ਮੋਰ ਡਿਟੇਲ ਲਈ ਕਾਲ ਕਰੋ ਦ visa ਆਫਿਸ ਨੱਬੇ ਚਾਰ ਸੌ ਦਸ ਨੱਬੇ ਚਾਰ ਸੌ ਦਸ। ਨਾਰਮਲ ਜੀ ਕਾਸਟ ਹੈ UK ਦੀ। ਟਿਊਸ਼ਨ fees ਤੁਸੀਂ ਲੋਨ ਲੈ ਸਕਦੇ ਹੋ, ਫੰਡਿੰਗ, ਅੰਬੈਸੀ fees, ਇੰਸ਼ੋਰੈਂਸ ਤੁਸੀਂ ਵੀਜ਼ੇ ਤੋਂ ਬਾਅਦ ਦੇਣੀ ਆ। ਬਟ ਹਾਂ, ਤੁਸੀਂ ਉਹ ਵੀ ਰਿਸਕ ਨਹੀਂ ਲੈਣਾ ਚਾਹੁੰਦੇ ਤਾਂ ਉਹਦੇ ਲਈ ਵੀ ਅਸੀਂ ਤੁਹਾਡੇ ਲਈ ਬੈਠੇ ਹਾਂ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਐਕਸਪਰਟ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਇਸ ਵੀਡੀਓ ਤੇ ਦਿੱਤੇ ਗਏ ਨੰਬਰ ਤੇ ਤੁਸੀਂ ਟੈਲੀਫੋਨ ਕਰ ਸਕਦੇ ਹੋ। ਤੁਸੀਂ ਪੂਰੀ ਜਾਣਕਾਰੀ ਹਾਸਲ ਕਰੋ। ਕੋਈ ਕਨਫਿਊਜ਼ਨ ਹੈ, ਉਹਦੇ ਬਾਰੇ ਸਵਾਲ ਪੁੱਛੋ। ਜਦੋਂ ਤੁਹਾਡੀ ਹਰ ਕਨਫਿਊਜ਼ਨ ਦੂਰ ਹੋਵੇ, ਪੂਰੀ ਕਲੈਰਿਟੀ ਹੋਵੇ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਤੁਸੀਂ ਕਿਸੇ ਵੀ ਨੇੜੇ ਦੇ ਦਫ਼ਤਰ 'ਚ ਜਾ ਸਕਦੇ ਹੋ, ਤੁਸੀਂ ਆਨਲਾਈਨ ਵੀ ਆਪਣੇ ਸਵਾਲ ਪੁੱਛ ਸਕਦੇ ਹੋ। Thank you so much.